ਗੁਰਮੁਖ ਪਿਆਰੇ ਸਵਾਲ ਕਰਦੇ ਨੇ ਕਿ ਮੇਰੇ ਅੰਦਰ ਇਹ ਆਵਾਜ਼ਾਂ ਲਗਾਤਾਰ ਚੱਲਦੀਆਂ, ਕੋਈ ਇਲਾਜ ਦੱਸੋ, ਮੈਂ ਬਹੁਤ ਪਰੇਸ਼ਾਨ ਹਾਂ। ਇਹਨਾਂ ਆਵਾਜ਼ਾਂ ਨੂੰ ਉਹ ਸੁਣ ਸੁਣ ਕੇ ਲਗਾਤਾਰ ਪਰੇਸ਼ਾਨੀ ਦੇ ਵਿੱਚ ਜਾ ਰਹੇ ਨੇ। ਵਾਹਿਗੁਰੂ ਜੀ ਤੁਹਾਡੀ ਜਾਣਕਾਰੀ ਦੇ ਵਾਸਤੇ ਤੁਹਾਨੂੰ ਇਹ ਦੱਸ ਦਈਏ ਕਿ ਜੇ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ, ਬਾਣੀ ਪੜ੍ਹਦੇ ਹਾਂ, ਰੋਜ਼ਾਨਾ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਗੁਰੂ ਸਾਹਿਬ ਜੀ ਦਾ ਸਤਿਕਾਰ ਕਰਦੇ ਹਾਂ, ਤਾਂ ਕਿਰਪਾ ਕਰਕੇ ਇਸ ਬਾਣੀ ਨੂੰ ਵਿਚਾਰ ਕੇ ਪੜ੍ਹੋ, ਜਿਸ ਦੇ ਵਿੱਚ ਸਾਨੂੰ ਇਹਨਾਂ ਅਨਹਦ ਸ਼ਬਦਾਂ ਬਾਰੇ ਦੱਸਿਆ ਗਿਆ ਹੈ। ਭੇਦ ਨਾ ਹੋਣ ਕਰਕੇ ਅਸੀਂ ਇਹਨਾਂ ਆਵਾਜ਼ਾਂ ਤੋਂ ਡਰਦੇ ਹਾਂ, ਪਰ gurbani ਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਕਿ ਇਹ ਆਵਾਜ਼ਾਂ ਦੂਜੇ ਘਰ ਦੇ ਵਿੱਚੋਂ ਆ ਰਹੀਆਂ ਨੇ, ਜੋ ਕਿ ਮਨ ਦਾ ਘਰ ਹੈ, ਉਹ ਸੁੰਨ ਦੇ ਵਿੱਚ ਹੈ, ਉਹ ਪਰਲੋਕ ਹੈ। ਹੁਣ ਸਾਨੂੰ ਪਰੇਸ਼ਾਨੀ ਕਿਉਂ ਹੁੰਦੀ ਇਹ ਸੁਣਨ ਦੇ ਵਿੱਚ? ਕਿਉਂਕਿ ਗੁਰੂ ਜੀ ਕਹਿੰਦੇ ਕਿ ਇਹ ਸਾਰਿਆਂ ਦੇ ਅੰਦਰ ਚੱਲਦੇ ਨੇ, ਚੱਲਣਗੇ, ਪਰ ਇਸ ਨੂੰ ਸੁਣਨ ਵਾਸਤੇ ਮਨ ਦੀ ਅਵਸਥਾ ਹੋਣੀ ਚਾਹੀਦੀ ਹੈ। ਜਿਵੇਂ ਹੁਣ ਪਹਿਲੀ ਕਲਾਸ ਦੇ ਬੱਚੇ ਨੂੰ 10ਵੀਂ ਕਲਾਸ ਦੇ ਵਿੱਚ ਬਿਠਾ ਕੇ ਉੱਥੇ ਦਾ ਸਿਲੇਬਸ ਦਿਖਾਈਏ ਤਾਂ ਉਹ ਪਰੇਸ਼ਾਨ ਹੋਵੇਗਾ, ਜਿਵੇਂ ਆਪ ਪਰੇਸ਼ਾਨ ਹੋ ਰਹੇ ਹੋ। ਇਸ ਵਾਸਤੇ ਇਹਨਾਂ ਸ਼ਬਦਾਂ ਨੂੰ ਸੁਣਨ ਲਈ ਪਹਿਲਾਂ ਸਿਮਰਨ ਕਰਕੇ ਮਨ ਨੂੰ ਵਿਚਾਰ ਰਹਿਤ ਕਰਨਾ ਪੈਂਦਾ। ਜੇ ਤੁਸੀਂ ਇੰਨਾ ਕੰਮ ਪਹਿਲਾਂ ਕਰ ਲਓਗੇ, ਫਿਰ ਇਹਨਾਂ ਅਨਹਦ ਸ਼ਬਦਾਂ ਨੂੰ ਸੁਣੋਗੇ, ਵਾਹਿਗੁਰੂ ਜੀ ਯਕੀਨ ਮੰਨਿਓ ਤੁਹਾਨੂੰ ਉਹ ਸੁੱਖ, ਆਨੰਦ, ਰਸ ਮਹਿਸੂਸ ਹੋਵੇਗਾ। ਤੁਸੀਂ ਉਹ ਆਨੰਦ ਮਾਣੋਗੇ ਜੋ ਤੁਸੀਂ ਆਪਣੇ ਜੀਵਨ ਦੇ ਦੌਰਾਨ ਬਹੁਤ ਮਾਇਆ ਦੇਖ ਕੇ, ਘਰ ਪਰਿਵਾਰ ਵੇਖ ਕੇ, ਗੱਡੀਆਂ ਕਾਰਾਂ ਮਹਿਲਾਂ ਵੇਖ ਕੇ ਨਹੀਂ ਮਾਣਿਆ ਹੋਵੇਗਾ। ਵਾਹਿਗੁਰੂ ਜੀ, ਇਹ ਸਾਡਾ ਐਕਸਪੀਰੀਅੰਸ ਹੈ ਇੰਨਾ ਕਿ ਨਾਮ ਨੂੰ ਸੁਣਨ ਦੇ ਨਾਲ ਸਾਨੂੰ ਕਿੰਨਾ ਰਸ ਆਉਂਦਾ ਹੈ। ਜਦੋਂ ਅਸੀਂ ਮਾਲਕ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਉੱਤੇ ਕਿਰਪਾ ਕਰੋ, ਤਾਂ ਮਾਲਕ ਅਜਿਹੀ ਹੀ ਕਿਰਪਾ ਕਰਦੇ ਨੇ। ਵੈਸੇ ਤਾਂ ਹਰ ਇੱਕ ਜੀਵ ਦੇ ਉੱਤੇ ਅਲੱਗ-ਅਲੱਗ ਕਿਰਪਾ ਹੁੰਦੀ ਹੈ, ਪਰ ਬਹੁਤੇ ਜੀਵਾਂ ਨੂੰ ਸਹਿਜ ਸੁਭਾਅ ਹੀ ਇਹ ਅਨਹਦ ਧੁਨੀਆਂ ਸੁਣਾਈ ਦਿੰਦੀਆਂ ਨੇ। ਪਰੇਸ਼ਾਨੀ ਸਾਨੂੰ ਤਾਂ ਹੁੰਦੀ ਹੈ ਕਿਉਂਕਿ ਅਸੀਂ ਮਾਇਆ ਦੇ ਘਰ ਦੇ ਵਿੱਚ ਰਹਿ ਕੇ, ਵਿਚਾਰਾਂ ਦੇ ਵਿੱਚ ਰਹਿ ਕੇ ਇਹਨਾਂ ਅਨਹਦ ਸ਼ਬਦਾਂ ਨੂੰ ਸੁਣਦੇ ਹਾਂ। ਇੱਥੇ ਸਾਡੇ ਇੱਕ ਪਾਸੇ ਵਿਚਾਰ ਚੱਲਦੇ ਨੇ, ਦੂਜੇ ਪਾਸੇ ਸਾਨੂੰ ਉਹ ਅਨਹਦ ਧੁਨੀਆਂ ਸੁਣਾਈ ਦਿੰਦੀਆਂ। ਵਿਚਾਰ ਸਾਡੇ ਅੰਦਰ ਇਹ ਆਉਂਦਾ ਹੈ ਕਿ ਇਹ ਮੇਰੇ ਅੰਦਰ ਕੀ ਹੋ ਗਿਆ, ਇਹ ਮੈਨੂੰ ਕਿਹੜਾ ਰੋਗ ਲੱਗ ਗਿਆ, ਇਹ ਮੇਰੀ ਕਿਹੜੀ ਨਸ ਬਲੌਕ ਹੋ ਗਈ ਜੋ ਮੇਰੇ ਅੰਦਰ ਇਹ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਅਧਿਆਤਮਕ ਦੇ ਰਸਤੇ ਵਿੱਚ ਜੇ ਅਸੀਂ ਵਿਚਾਰ ਕਰੀਏ ਤਾਂ ਇਹ ਆਵਾਜ਼ਾਂ ਦੂਜੇ ਮੰਡਲਾਂ ਦੇ ਵਿੱਚੋਂ ਆਉਂਦੀਆਂ ਨੇ। ਇਹ ਮਾਲਕ ਦੀ ਬਹੁਤ ਵੱਡੀ ਕਿਰਪਾ ਹੈ ਜੋ ਕਿ ਅੱਜ ਅਸੀਂ ਗਿਆਨ ਨਾ ਹੋਣ ਕਰਕੇ ਇਹਨਾਂ ਆਵਾਜ਼ਾਂ ਤੋਂ ਡਰਦੇ ਹਾਂ। ਜੀਵ ਸਾਰੀ ਹੀ ਉਮਰ ਇਸ ਆਵਾਜ਼ ਦੀ ਪਹਿਚਾਣ ਨਹੀਂ ਕਰਦਾ, ਅੰਤ ਸਮੇਂ ਵੀ ਜਮਾਂ ਦੇ ਵਸ ਵਿੱਚ ਪੈ ਜਾਂਦਾ, ਸਿਰਫ ਇਸੇ ਡਰ ਕਰਕੇ ਕਿ ਇਹ ਪਤਾ ਨਹੀਂ ਕਿਹੜੀ ਆਵਾਜ਼ ਮੇਰੇ ਅੰਦਰ ਪ੍ਰਗਟ ਹੋ ਗਈ। ਸੋ ਵਾਹਿਗੁਰੂ ਜੀ, ਤੁਸੀਂ ਬਿਨਾਂ ਕਿਸੇ ਡਰ ਤੋਂ ਸਿਮਰਨ ਕਰੋ, ਗੁਰਮੁਖਾਂ ਦੀ ਸੰਗਤ ਕਰੋ, ਫਿਰ ਇਹਨਾਂ ਆਵਾਜ਼ਾਂ ਨੂੰ ਸੁਣੋ, ਆਪ ਜੀ ਨੂੰ ਬਹੁਤ ਰਸ ਆਨੰਦ ਬਹੁਤ ਮਹਿਸੂਸ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।